ਫਸਲ ਤੇ ਜੋ ਅਸੀਂ ਦੈਨਿਆਂ ਦੇ ਬੂਟੇ ਲਾਉਣੇ ਆ ਜਦੋਂ ਕੱਦੂ ਕਰ ਲਈਦਾ ਉਦੋਂ ਹੀ ਮਤਲਬ ਅਸੀਂ ਸਾਹਮਦੇ ਸੰਭਾਲ ਕਰਨੇ ਸ਼ੁਰੂ ਕਰ ਦੇਈਦੀ ਆ ਜਦੋਂ ਮਤਲਬ ਆਣ ਕੇ ਪੱਕਦੀ ਆ ਉਦੋਂ ਤੱਕ ਵੀ ਸੰਭਾਲ ਕਰ ਦੇਈਦੀ ਆ ਜਦੋਂ ਹਨ ਕੁਦਰਤੀ ਮਾਰ ਪੈਂਦੀ ਆ ਉਹ ਜਿਸ ਤਰ੍ਹਾਂ ਹੁਣ ਬਾਰਿਸ਼ ਕਰਕੇ ਸਾਡੀ ਫਸਲ ਜਿਹੜੀ ਆ ਉਹ ਖਰਾਬ ਹੋ ਚੁੱਕੀ ਆ ਜੇ ਮੌਸਮ ਬਰਸਾਤ ਜਿਆਦੀ ਹੋ ਜਾਂਦੀ ਐ ਚ ਪਾਣੀ ਖੜ ਜਾਂਦਾ ਪਾਣੀ ਖੜ ਕੇ ਸਾਨੂੰ ਵਧਣੀ ਮੁਸ਼ਕਲ ਹੋ ਜਾਂਦੀ ਆ ਜੇ ਅਸੀਂ ਵੱਡ ਵਡਾ ਕੇ ਥੋੜੀ ਬੋਧੀ ਜਿਹੜੀ ਵੱਜਦੀ ਅਸੀਂ ਮੰਡੀ ਲੈ ਜਾਂਦੇ ਆ ਉੱਥੇ ਜਾ ਕੇ ਰੱਖੀਦੀ ਆ ਉਹ ਰੇਟ ਨਹੀਂ ਸਾਨੂੰ ਲੱਗਦਾ ਜਿਹੜਾ ਆਰਟੀਆ ਵੀ ਸਾਨੂੰ ਮਜਬੂਰ ਕਰਦਾ ਇਹ ਇਹਨੂੰ ਫਸਲ ਨੂੰ ਛੇਤੀ ਕਰੋ ਇਹਨੂੰ ਕੁਝ ਚਕਾਓ ਸਾਡੇ ਕੋਲ ਥਾਂ ਨਹੀਂ ਜਗ੍ਹਾ ਨਹੀਂ ਗਈ ਤੁਸੀਂ ਥਾਂ ਵਿਹਲਾ ਕਰੋਗੇ ਤੇ ਦੋਹਰੀ ਢੇਰੀ ਦੇ ਥਾਂ ਤੇ ਲੱਗੇਗੀ ਉਹ ਫਿਰ ਸਾਨੂੰ ਮਜਬੂਰੀ ਕਰਨਾ ਤੇ ਅਸੀਂ ਘੱਟ ਲੈਣ ਜੋਗਿਆ ਨਾ ਹੀ ਉੱਥੇ ਵੇਚਣ ਜੋਗਿਆ ਅਸੀਂ ਜਿੱਤਰਾ ਜਿੰਨਾ ਕੋਈ ਸਾਨੂੰ ਮੁੱਲ ਮਿਲਦਾ ਉਸੇ ਹਿਸਾਬ ਨਾਲ ਅਸੀਂ ਵੇਚ ਕੇ ਤੇ ਫਿਰ ਆ ਜੰਨੇ ਕਰ ਲੂੰ ਸਾਡੇ ਜਿਹੜੇ ਖਰਚੇ ਲਾਗਤ ਲੱਗਦੀ ਉਹ ਪੂਰੀ ਨਹੀਂ ਹੁੰਦੀ ਕਿ ਕਿ ਸਾਨੂੰ ਮੁਸ਼ਕਲਾ ਹੋ ਜਾਂਦਾ ਗਾਂ ਖਰਚਾ ਕਰਨ ਉਹ ਕਿੱਥੋਂ ਲਈਏ ਤੇ ਕਿੱਥੋਂ ਲਿਆਈਏ ਉਹ ਫਿਰ ਸਾਨੂੰ ਮੁਸ਼ਕਲ ਹੋ ਜਾਂਦਾ ਜਿਹੜਾ ਬੰਦਾ ਤੇ ਕੋਈ ਨੌਕਰੀ ਕਰਦਾ ਉਹਨੂੰ ਤੇ ਥੋੜੀ ਬੋਦੀ ਸਹਾਇਤਾ ਹੋ ਜਾਂਦੀ ਜਾਂ ਨਰਾ ਜਮੀਂਦ ਉਹਦਾ ਬਹੁਤ ਮੁਸ਼ਕਲ ਹੋ ਜਾਂਦਾ ਗੁਜ਼ਾਰਾ ਚੱਲਣਾ ਉਹਦਾ ਠੀਕ ਠਾਕ ਨਾ ਨਹੀਂ ਚੱਲਦਾ ਸਾਨੂੰ ਕੋਈ ਨਾ ਕੋਈ ਥੋੜਾ ਬੋਦਾ ਇਹਦੀ ਗਦਾਵਰੀ ਕਰਕੇ ਥੋੜਾ ਬੋਦਾ ਸਾਨੂੰ ਕੋਈ ਨਾ ਕੋਈ ਜਰਾ ਮਿਲਣਾ ਚਾਹੀਦਾ ਅਰੇ ਬੀ ਮੌਸਮ ਬਾਰਿਸ਼ ਹੋਈ ਆ ਇਹਨੇ ਬਹੁਤ ਵੱਡਾ ਜ਼ਿੰਮੇਵਾਰਾਨ ਨੁਕਸਾਨ ਕਰ ਦਿੱਤਾ ਵਾ ਹੁਣ ਝੋਨੇ ਪੱਕੇ ਸੀ ਕੁਝ ਕਿਸਾਨਾਂ ਨੇ ਕੰਪੈਨ ਨਾ ਦੋ ਚਾਰ ਦਿਨ ਪਹਿਲਾਂ ਵੜਾਇਆ ਵੀ ਕਿਸੇ ਕੱਲ ਵੜਾਇਆ ਕਿਸੇ ਪੈਚੋ ਬਾਸ ਮੁੜ ਕੇ ਆਈਏ ਕੰਪੈਨ ਹੁਣ ਦੇ ਖੇਤ ਪੱਕੇ ਸੀ ਸਾਰੀ ਫਸਲ ਤਿਆਰ ਆ ਹੁਣ ਵਾੜੇ ਖੜਨੇ ਸੀ ਬੱਦਲ ਹਲੇ ਉੱਪਰ ਆ ਤੇ ਜ਼ਿੰਮੇਵਾਰ ਦੀ ਜਿਹੜੀ ਰੋਟੀ ਛੁੱਟੀ ਪ ਤੇ ਇਹ ਹੁਣ ਫਸਲ ਜੇ ਨਹੀਂ ਮੈਂ ਇਹਨੂੰ ਆਪਾਂ ਮੰਡਿਆ ਖੜਨ ਵਾਸਤੇ ਜੋ ਸਾਨੂੰ ਵਾਜ ਬਰੇਡ ਮਿਲਣਾ ਚਾਹੀਦਾ ਹੈ ਐਮ ਐਸ ਸੀ ਐਮ ਐਸ ਸੀ ਲਾਗੂ ਨਹੀਂ ਚਾਹੀਦੀ ਐਂ ਦੇ ਸੈਂਟਰਲ ਬੋਰਡ ਨੂੰ ਕਹਾਂਗੇ ਉਹ ਵੀ ਪਹਿਲਾਂ ਵੀ ਚੌਲ ਜਿਹੜਾ ਜੇ ਸਾਨੂੰ ਬਹਾਨਾ ਵਾਰ ਕੇਵਰੇ ਲਾ ਜਾਂਦਾ ਸੈਂਦਰ ਮਾਲਕਾਂ ਨੂੰ ਵੀ ਸੈਂਟਰਲ ਬੋਰਡ ਸਾਡੇ ਚਾਵ ਨਹੀਂ ਚੁੱਕਰੀ ਸੈਂਟਰਲ ਬੋਰਡ ਗਵਰਨਮੈਂਟ ਵੀ ਹੱਥ ਫੜੇ ਤੇ ਪੰਜਾਬ ਸਰਕਾਰ ਨੂੰ ਅਪੀਲ ਕਰਾਂਗੇ ਜੇ ਸਪੈਸ਼ਲ ਗਰਦਾਵਰੀ ਕਰਾ ਕੇ ਜਿਹੜਾ ਕਿਸਾਨਾਂ ਦਾ ਮੁਆਵਜ਼ਾ ਜਿੰਨਾ ਬਣਦਾ ਹੋਆ ਜਿੰਨਾ ਨੁਕਸਾਨ ਹੋਇਆ ਮੁਆਵਜ਼ਾ ਤਾ ਜਾਵੇ ਤੇ ਪ੍ਰਮਾਤਮਾ ਦੀ ਅਰਦਾਸ ਕਰਦੇ ਹਾਂ ਕਿ ਪ੍ਰਮਾਤਮਾ ਰਹਿਮ ਕਰੇ ਇਹ ਮੀਂਹ ਵਰਤੇ ਅਗੇ ਇਦਾਂ ਦਾ ਕੋਈ ਇਨਸਾਨ ਨਾ ਆਵੇ ਹੁਣ بارش ਦੀ ਵੈਸੇ ਲੋੜ ਦੀਆਂ ਬੇਮੌਸਮੀ ਮਾਰ ਜਿਹੜੀ ਹੈ بارش ਇਹ ਮਾਰ ਜਿਮੀਨਾਰ ਕੋ ਨਹੀਂ ਚੱਲੀ ਜਾਂਦੀ ਫਸਲ ਦਾ ਤੱਕ ਤਕਰੀਬਨ ਨੁਕਸਾਨ 50% ਕੀ ਕਹਿੰਦੇ ਹੋ ਸਰਕਾਰ ਸਰਕਾਰ ਕਹਿੰਦੀ ਹੈ ਕਿ ਇਹ ਬੈਂਤੀ ਹੈ ਕਿ ਇਹਦੀ ਸਪੈਸ਼ਲ ਕਰਤਾਬੇ ਕਰਾ ਕੇ ਤੇ ਮੁਆਵਜ਼ਾ ਦਿੱਤਾ ਜਾਵੇ ਸਾਡੇ ਪਿੰਡ ਦੇ ਵਿੱਚ ਇਸ ਵੇਲੇ ਬੇਮੌਸਮੀ ਜਿਹੜੀ ਬਰਸਾਤ ਹੋਈ ਆ ਉਹਦੇ ਨਾਲ ਸਾਡੇ ਜਿਹੜੀ ਫਸਲ ਪੌਦ ਪੱਕੀ ਹੋਈ ਸੀਗੀ ਉਹਦਾ ਟੋਟਲੀ ਨੁਕਸਾਨ ਹੋ ਚੁੱਕਾ ਹੈ ਜਿੱਦਾਂ ਆਪਾਂ ਕਹਿ ਦਿੰਦੇ 50% ਜਾਂ 60% ਆ ਇਹ ਤੇ ਹੁਣ ਕਟਾਂਗੇ ਤੇ ਪਤਾ ਲੱਗਣਾ ਅਜੇ ਬਾਰਿਸ਼ ਬੰਦ ਨਹੀਂ ਹੋਈ ਅਜੇ ਬੱਦਲ ਸਿਰ ਤੇ ਆ ਕੋਈ ਪਤਾ ਨਹੀਂ ਆਉਣ ਵਾਲੇ ਸਮੇਂ ਵਿੱਚ ਸਾਨੂੰ ਵਧਣ ਦਾ ਮੌਕਾ ਮਿਲਣਾ ਵੀ ਹੈ ਕਿ ਨਹੀਂ ਮਿਲਣਾ ਅਜੇ ਤਾਂ ਸਾਡੀ ਆਸ ਆ ਪਰ ਜਿੰਨਾ ਵੀ ਨੁਕਸਾਨ ਅੱਜ ਤੱਕ ਹੋ ਚੁੱਕਾ ਨਾ ਇਸ ਲਈ 50% ਤੋਂ ਪਲੱਸ ਹੋ ਚੁੱਕਾ ਹੈ ਅਸੀਂ ਸਰਕਾਰ ਤੋਂ ਬੁਰਜ ਅਪੀਲ ਕਰਦੇ ਜਿੱਦਾਂ ਮੇਰੇ ਵੀਰ ਡਾਕਟਰ ਸਾਹਿਬ ਕਹਿ ਰਹੇ ਨੇ ਕਿ ਸਾਨੂੰ ਸਪੈਸ਼ਲ ਗਰਦਾਵਰੀ ਜਿਹੜੀ ਆ ਉਹਦੇ ਆਰਡਰ ਕੀਤੇ ਜਾਣ ਔਰ ਸਾਨੂੰ ਮੁਆਵਜ਼ਾ ਤੋਂ ਆਇਆ ਜਾਵੇ ਤੇ ਦੂਸਰਾ ਸਾਡਾ ਜਿਹੜਾ ਸਮਰਥਨ ਮੋਲ ਹੈ ਘੱਟ ਤੋਂ ਘੱਟ ਜਿਹੜਾ ਵਾ ਉਹ ਤੇ ਸਾਨੂੰ ਕੰਮ ਤੋਂ ਕੰਮ ਜਿਹੜਾ ਵਾ ਆ ਜਾਵੇ ਤਾਂ ਤਾਂ ਕਿ ਕਿਸਾਨ ਦਾ ਘਰ ਪੂਰਾ ਹੋ ਸਕੇ ਕਿਉਂਕਿ ਖਰਚਿਆਂ ਦੀ ਗੱਲ ਕੀਤੀ ਜਾਂਦੀ ਆ ਸਾਨੂੰ ਲਾਉਣ ਤੋਂ ਲੈ ਕੇ ਜਿੱਦਾਂ ਮੇਰੇ ਦਵਿੰਦਰ ਸਰਪੰਚ ਸਾਹਿਬ ਨੇ ਦੱਸਿਆ ਵਾ ਕਿ ਸਾਨੂੰ 15 ਤੋਂ 20 25 ਤੱਕ ਸਾਡਾ ਖਰਚਾ ਆ ਜਾਂਦਾ ਪਲੱਸ ਅਹੀਂ 80 85 ਹਜ਼ਾਰ ਰੁਪਏ ਕੇ ਤੇ ਲੈਣੇ ਆ ਜੇ ਸਾਡੀ ਆਪਣੀ ਵੀ ਮਾਲਕੀ ਆ ਤੇ ਕੀ ਸਾਨੂੰ ਜੇ 40 45 ਹਜ਼ਾਰ ਸੱਚੋਂ ਦਾ ਨਿਕਲਿਆ 30 35 ਸਾਡਾ ਖਰਚ ਪੈ ਗਿਆ ਆਪਣੀਆਂ ਵੀ ਦਿਹਾੜੀਆਂ ਪਾਣੀ ਸਾਰਾ ਕੁਝ ਲਾਈਏ ਤੇ ਫੇਰ ਤਾਂ ਸਾਈ ਪੱਲਿਓ ਦੇ ਕੇ ਛੁਡਦੇ ਆ ਇਸ ਕਰਕੇ ਅਸੀਂ ਸਰਕਾਰ ਕੇ ਪਰਜਰ ਅਪੀਲ ਕਰਦੇ ਆ ਕਿ ਸਾਨੂੰ ਕੁਛ ਨਾ ਕੁਛ ਸਾਡਾ ਜਿਹੜਾ ਸਮਰਥਨ ਮੋਲ ਘਟੋ ਘਟ ਜਿਹੜਾ ਕਰਨ ਉਹ ਸਾਨੂੰ ਦਿੱਤਾ ਜਾਵੇ ਐਮਐਸਪੀ ਜਿਹੜੀ ਆ ਉਹ ਲਈਤ ਕੀਤੀ ਜਾਵੇ